ਤੁਹਾ ਜੀ ਕੀ ਨਾਮ ਤੁਹਾਡੇ ਜੋਧਵੀਰ ਸਿੰਘ ਜੀ ਜੋਧਵੀਰ ਜੀ ਅਮ੍ਰਿਤਪਾਲ ਕੀ ਲੱਗਦਾ ਤੁਹਾਨੂੰ ਮੇਰੀ ਭੂਆ ਜੀ ਦਾ ਲੜਕਾ ਜੀ ਕੱਲ ਤੁਹਾਨੂੰ ਜਦੋਂ ਕਾਲ ਆਈ ਸੀ ਤਾਂ ਕੀ ਕਹਿਣਾ ਸੀ ਉਹਨਾਂ ਨੇ ਜਦੋਂ ਕਾਲ ਆਈ ਆ ਤੇ ਉਹਨੇ ਇਹ ਹੀ ਕਿਹਾ ਵੀ ਅਸੀਂ ਛੁੱਟ ਗਏ ਆ ਜੀ ਤੇ ਦੋ ਤਿੰਨ ਸਕਿੰਟ ਦੀ ਗੱਲ ਹੋਈ ਜ਼ਿਆਦਾ ਨਹੀਂ ਹੋਈ ਫਿਰ ਉਹਨੇ ਫੋਨ ਕੱਟਤਾ ਕਿਉਂਕਿ ਉਹਨੇ ਬਾਕੀ ਬੱਚਿਆਂ ਦੇ ਵੀ ਘਰਾਂ 'ਚ ਉਸੇ ਵੇਲੇ ਕਾਲ ਆਈ ਆ ਠੀਕ ਹੈ ਜੀ ਤੇ ਸਾਨੂੰ ਇਹ ਲੱਗਦਾ ਸੀ ਵੀ ਉਹ ਕਰਵਾ ਰਹੇ ਆ ਜਿਹੜੇ ਡੋਂਕਰ ਆ ਹਨਾ ਸਾਨੂੰ ਕਨਫਰਮ ਨਹੀਂ ਸੀਗਾ ਤੇ ਕਹਿੰਦਾ ਸੀ ਥੋੜਾ ਬਹੁਤਾ ਖਰਚਾ ਤੁਸੀਂ ਸਾਨੂੰ ਪਾ ਸਕਦੇ ਸਾਡੇ ਕੋਲ ਪੈਸੇ ਹੈ ਨਹੀਂਗੇ ਅਸੀਂ ਕਿ ਕੋਈ ਗੱਲ ਨਹੀਂ ਸਾਨੂੰ ਕਨਫਰਮ ਹੋ ਲੈਣ ਦੇ ਵੀ ਮਨ ਲਓ ਇੰਨੀ ਗੱਲ ਕਹਿ ਕੇ ਉਹਨੇ ਫੋਨ ਕੱਢ ਦਿੱਤਾ ਮੁੜ ਕੇ ਹਲੇ ਤੱਕ ਸਾਨੂੰ ਉਹਦੀ ਕੋਈ ਕਾਲ ਨਹੀਂ ਆਈ ਆਦਰਵਾਇਜ਼ ਕੋਈ ਕਾਲ ਆਉਂਦੀ ਆ ਤਾਂ ਅਸੀਂ ਜ਼ਰੂਰ ਸਾਰਿਆਂ ਨਾਲ ਸ਼ੇਅਰ ਕਰਾਂਗੇ ਅੱਜ ਜਦੋਂ ਪਤਾ ਲੱਗਾ ਕਿ ਰੈਸਕਿਊ ਕਰ ਲਏ ਗਏ ਆ ਤਾਂ ਕਿ ਉਹ ਜਿਆ ਮਾਹੌਲ ਸੀ ਬਹੁਤ ਖੁਸ਼ੀ ਹੋਈ ਆ ਅਸੀਂ ਇਹ ਪੰਜਾਬ ਸਰਕਾਰ ਦੀ ਨਿਕਾਮਜਾਬੀ ਕਹਿ ਸਕਦੇ ਭਾਰਤ ਸਰਕਾਰ ਦੀ ਆ ਬਸ ਦਿੱਲੀ ਸਰਕਾਰ ਦੀ ਉਹਨਾਂ ਦਾ ਸੁਪਰ ਗੁਜ਼ਾਰਾ ਕਿਉਂਕਿ ਸੀਐਮ ਸਾਹਿਬ ਦਾ ਕੋਈ ਬਿਆਨ ਨਹੀਂ ਆਇਆ 31 ਦਿਨ ਹੋ ਗਏ ਅੱਜ ਤੇ ਨਾ ਹੀ ਸਾਡੇ ਹੁਸ਼ਿਆਰਪੁਰ ਦੇ ਜਿਹੜੇ ਡਾਕਟਰ ਅਬਜੋਦ ਕੈਂਟਨ ਮੰਤਰੀ ਆ ਉਹ ਸਾਡੇ ਤੱਕ ਪਹੁੰਚ ਕੀਤੀ ਉਹਨਾਂ ਦਾ ਕੋਈ ਵਿੱਚ ਇਹਨਾਂ ਦੇ ਵਿੱਚ ਇੰਟਰਫੇਅਰ ਨਹੀਂਗਾ ਜੀ ਏਜੰਟ ਨਾਲ رابطہ ਹੋਇਆ ਇਸ ਤੋਂ ਜਦੋਂ ਕਿਡਨਾਪ ਕੀਤੇ ਉਸ ਤੋਂ ਬਾਅਦ ਏਜੰਟ ਨਾਲ ਹੋਇਆ 10 ਦਿਨ رابطہ ਰਿਹਾ ਵੀ ਮੈਂ ਲਿਆ ਰਿਹਾ ਹਾਂ ਬੱਚੇ ਲਿਆਉਣ 'ਚ ਲੱਗਾ ਹੋਇਆ ਪਰ ਨਹੀਂ ਮੁੜ ਕੇ ਉਹ ਜਦੋਂ ਅਸੀਂ ਉਹਦੇ ਪਰਚਾ ਕਰਵਾਇਆ ਸਾਰਾ ਕੁਝ ਕਰਵਾਇਆ ਉਸ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ ਤਸਿਆ ਮਾਤਾ ਜੀ ਨੇ ਵੀ ਕਿ ਕਿਸ ਤਰ੍ਹਾਂ ਪਹਿੇ ਕੀਤੇ ਸੀਗੇ ਦਿੱਤੀ ਵੀ ਨੌਜਵਾਨਾਂ ਨੂੰ ਜਿਵੇਂ ਜਿਨ੍ਹਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਅਸੀਂ ਇਸ ਕੜੀ ਦਾ ਸ਼ਿਕਾਰ ਹੋਏ ਆ ਨੌਜਵਾਨਾਂ ਨੂੰ ਇਹ ਹੀ ਕਹਿੰਨੇ ਵੀ ਸਹੀ ਰਸਤੇ ਜਾਓ ਵੀ ਅਸੀਂ ਤਾਂ ਇਹਦਾ ਸ਼ਿਕਾਰ ਹੋ ਗਏ ਆ ਸਾਨੂੰ ਪਤਾ ਵੀ ਇਹ ਤਾਂ ਬਹੁਤ ਔਖਾ ਰਾਹ ਆ ਵੀ ਸਾਡੇ ਬੱਚੇ ਸਾਨੂੰ ਹੀ ਪਤਾ ਵੀ ਉੱਥੇ ਕਿਹੜੀ ਘੜੀ ਚ ਆ ਤੁਸੀਂ ਸਹੀ ਏਜੰਟਰ ਲੱਭ ਕੇ ਸਹੀ ਫਾਈਲ ਲਗਾਓ ਇੱਕ ਨੰਬਰ 'ਚ ਜਾਓ ਸਹੀ ਤਰੀਕੇ ਨਾਲ ਜਾਓ ਇੱਕ ਮਹੀਨੇ ਦੇ ਕਰੀਬ ਕਿਡਨੈਪ ਕੀਤਾ ਹਾਂ ਜੀ ਕਿ ਕਿਸ ਤਰ੍ਹਾਂ ਨੰਗਿਆ ਸਮਾਂ ਇੱਕ ਮਹੀਨਾ ਬਹੁਤ ਔਖਾ ਲੰਘਿਆ ਜੀ ਰਾਤ ਦਿਨ ਸੌਂ ਕੇ ਨਹੀਂ ਦੇਖਿਆ ਨੱਠ ਭਜਾਈ ਇਦਾਂ ਉਹਨਾਂ ਦੇ ਕੋਲਾਂ ਆਉਂਦੀਆਂ ਵੀਡੀਓ ਕਾਲਾਂ ਤੇ ਕੁੱਟਦੇ ਮਾਰਦੇ ਬਹੁਤ ਔਖੀ ਘੜੀ ਕੱਢੀ ਏ ਅੰਮ੍ਰਿਤਪਾਲ ਦੇ ਜਦੋਂ ਹੁਣ ਪਤਾ ਲੱਗਿਆ ਕਿ ਉਹ ਕਿ ਇਰਾਨ ਦੀ ਸਰਕਾਰ ਨੇ ਰੈਸਕਿਊ ਕਰ ਲਏ ਆ ਤੁਹਾਨੂੰ ਹੁਣ ਤੱਕ ਕੋਈ ਫੋਨ ਆਇਆ ਆਫੀਸ਼ੀਅਲੀ ਨਹੀਂ ਕੋਈ ਜਦੋਂ ਪਤਾ ਲੱਗਾ ਸੀ ਤਾਂ ਕਿੰਨੀ ਖੁਸ਼ੀ ਹੋਈ ਸੀ ਬਹੁਤ ਜ਼ਿਆਦਾ ਖੁਸ਼ੀ ਦੀ ਤਾਂ ਕੋਈ ਹੱਦ ਨਹੀਂ ਸੀਗੀ ਹੁਣ ਵੀ ਅਜੇ ਮੈਂ ਤਾਂ ਗੁਰਦੁਆਰਾ ਸਾਹਿਬ ਹੀ ਸੀ ਮੈਨੂੰ ਇਹ ਨਹੀਂ ਫੋਨ ਕੀਤਾ ਵੀ ਤੁਹਾਡਾ ਦੱਸਿਆ ਵੀ ਉਹ ਦੱਸਦੇ ਆ ਤਾਂ ਵੀ ਸਹੀ ਆ ਵੀ ਛੁੱਟ ਗਏ ਆ ਫਿਰ ਤਾਂ ਖੁਸ਼ੀ ਦੀ ਕੋਈ ਹੱਦ ਹੀ ਨਹੀਂ ਤੁਹਾਨੂੰ ਕੀ ਕਹਿਣਾ ਚਾਹਨੇ ਹੋ ਸਰਕਾਰਾਂ ਨੇ ਬੜਾ ਇਹਦੇ ਵਿੱਚ ਅਹਿਮ ਭੂਮਿਕਾ ਨਿਭਾਈ ਕੇਂਦਰ ਸਰਕਾਰ ਹੋਵੇ ਚਾਹੇ ਰਾਜ ਦੀ ਸਰਕਾਰ ਹੋਵੇ ਹਾਂਜੀ ਧੰਨਵਾਦ ਕਰਨਾ ਚਾਹੂਗੀ ਹਾਂਜੀ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕੁਝ মিডিਆ ਦਾ ਜੇ ਨਹੀਂ ਉੱਥੇ ਤੱਕ ਤੁਹਾਡੇ ਥਰੂ ਇਹ ਖਬਰ ਗਈ ਆ ਉਹਨਾਂ ਨੂੰ ਪਤਾ ਲੱਗਿਆ ਸਾਰੇ ਹਾਲਾਤ মিডিਆ ਦਾ ਵੀ ਤਾਂ ਅਸੀਂ ਆਪਣੀ ਕੇਂਦਰ ਸਰਕਾਰ ਦਾ ਵੀ ਤਾਂ ਆਰਾਂ ਸਰਕਾਰ ਦਾ ਬਹੁਤ-ਬਹੁਤ ਧੰਨਵਾਦ। ਪਤਾ ਲੱਗਿਆ ਸੀ ਕੱਲ ਫੋਨ ਆਇਆ ਸੀ ਕੱਲ ਕੀ ਗੱਲ ਹੋਈ ਸੀ। ਕੱਲ ਤਾਂ ਇਹ ਇਹ ਭਤੀਜੇ ਮੇਰੇ ਨੂੰ ਆਇਆ ਸੀ ਮੇਰੇ ਨਾਲ ਤਾਂ ਵੈਸੇ ਨਹੀਂ ਸੀ ਗੱਲ ਹੋਈ ਤੇ ਏਦੇ ਕਹਿੰਦੇ ਸੀ ਵੀ ਛੁੱਟ ਗਏ ਆ। ਜੀ। ਹੁਣ ਮੈਨੂੰ ਪੱਕਾ ਨਹੀਂ ਪਤਾ ਵੀ ਕਿੱਦਾਂ ਇਹਨਾਂ ਨੇ ਹਨਾ ਥੋੜਾ ਜਿਹਾ ਇਹੋ ਹੀ ਗੱਲ ਕੀਤੀ ਪਰ ਫੇਰ ਵੀ ਸਾਨੂੰ ਡਾਊਟ ਸੀਗਾ ਵੀ ਕੀ ਪਤਾ ਉਹ ਹੀ ਖਵਾਉਂਦੇ ਹੋਣਗੇ। ਜੀ ਜੀ। ਤੋ ਅੱਜ ਤੱਕ ਪਹਿਲਾਂ ਤਾਂ ਬਹੁਤ ਪੈਸਿਆਂ ਦੀ ਮੰਗ ਹੀ ਕਰ ਰਹੇ ਸੀ। ਹੁਣ ਸਾਨੂੰ ਕਹਿ ਰਹੇ ਆ ਵੀ ਅਸੀਂ ਛੁੱਟ ਗਏ ਆ। ਜੀ। ਹਾਂ ਜੀ। ਪਰ ਅਮਰਜੀਤ ਪਾਲ ਨੇ ਗੱਲ ਕੀਤੀ ਸੀ ਹਾਂ ਜੀ ਧ੍ਰਿਜੇ ਮੇਰੇ ਨੇ ਹੀ ਸੁਣੀ ਸੀਗੀ ਹੁਣ ਕਹਿੰਦਾ ਸੀ ਲੱਗਦੀ ਤਾਂ ਆਵਾਜ਼ ਵਿੱਚ ਅੰਮ੍ਰਿਤਪਾਲ ਦੀ ਸੀਗੀ ਠੀਕ ਹੈ ਜੀ ਤੇ ਏਜੰਟ ਦੇ ਨਾਲ ਕੋਈ رابطہ ਹੋਇਆ ਇਸ ਐਪੀਸੋਡ ਤੋਂ ਬਾਅਦ ਜਦੋਂ ਉਹਦੀ ਕਿਡਨਾਪ ਹੋਈ ਆ ਉਸ ਤੋਂ ਬਾਅਦ ਏਜੰਟ ਦੇ ਨਹੀਂ ਉਹ ਫੋਨ ਤੇ ਹੀ ਹੁੰਦੀ ਸੀਗੀ ਗੱਲ ਤਾਂ ਹੁਣ ਤਾਂ 8-10 ਦਿਨ ਹੋ ਗਿਆ ਤਾਂ ਨਹੀਂ ਉਹਦੀ ਫੋਨ ਤੇ ਵੀ ਨਹੀਂ ਗੱਲ ਹੁੰਦੀ ਦੱਸਿਆ ਸੀ ਉਹਨੂੰ ਕਿ ਇਹ ਨਾ ਹਾਲਾਤਾਂ ਜਿਹਾ ਉਹ ਹੁੰਦੇ ਕੀ ਕਹਿਣਾ ਕਹਿਣਾ ਜੀ ਉਹਦਾ ਉਹਦਾ ਇਹ ਪਹਿਲਾਂ ਤਾਂ ਇਹ ਕਹਿੰਦਾ ਸੀਗਾ ਵੀ ਕੋਈ ਗੱਲ ਨਹੀਂ ਮੈਂ ਜਿੱਦਾਂ ਮਰਜੀ ਪੈਸੇ ਦੇ ਕੇ ਛਡਾਵਾ ਚਾਹੀਦਾ ਜਿੱਦਾਂ ਵੀ ਮਰਜੀ ਮੈਂ ਤੁਹਾਡੇ ਬੱਚੇ ਤੁਹਾਡੇ ਹਵਾਲੇ ਕਰਦਾ ਮੈਨੂੰ ਤੁਸੀਂ ਆਪਣਾ ਕੰਮ ਕਰਨ ਦਿਓ ਜੀ ਮੈਂ ਲੱਗਾ ਹੋਇਆ ਬੱਚੇ ਲਿਆਉਣ ਵਿੱਚ ਹੀ ਲੱਗਾ ਹੋਇਆ ਹੂੰ ਹੂੰ ਇਹ ਸੀ ਹੁਣ ਤਾਂ ਹਫਤਾ ਹੀ ਹੋ ਗਿਆ ਤਾਂ ਕੋਈ ਗੱਲਬਾਤ ਨਹੀਂ ਉਹਦੇ ਨਾਲ ਸਾਡੀ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਆ ਠੀਕ ਕੀਤਾ ਆ ਹਾਂਜੀ ਉਹਦਾ ਤਾਂ ਠੀਕ ਕੀਤਾ ਪਰ ਅਜੇ ਤੱਕ ਉਹਨਾਂ ਕੋਲੋਂ ਅਸੀਂ ਇਹ ਕਹਿੰਦੇ ਆ ਵੀ ਇਹ ਦੇ ਲੋ ਵੀ ਫੜ ਨਹੀਂ ਹੋਏ ਕੋਈ ਵੀ ਹੂੰ ਹੂੰ ਹਾਂਜੀ 18 ਲੱਖ ਰੁਪਏ ਦਿੱਤਾ ਸੀ ਕਿਸ ਤਰ੍ਹਾਂ ਮੈਨੇਜ ਕੀਤਾ ਸੀ 18 ਲੱਖ ਰੁਪਏ ਅਸੀਂ ਰਿਸ਼ਤੇਦਾਰਾਂ ਤੋਂ ਹੀ ਹਾਂਜੀ ਸਾਰਿਆਂ ਨੇ ਸਾਡੀ ਬੜੀ ਹੈਲਪ ਕੀਤੀ ਸੀ ਕਿ ਵੀ ਚਲੋ ਜੇ ਬੱਚੇ ਦਾ ਵੀਜ਼ਾ ਆ ਗਿਆ ਵੀ ਵਰਕ ਪਰਮਿਟ ਚਲੋ ਹਾਂਜੀ ਸਾਰਿਆਂ ਨੇ ਸਾਡੀ ਬਹੁਤ ਹੈਲਪ ਕੀਤੀ ਸੀ ਇਹ ਰਿਸ਼ਤੇਦਾਰਾਂ ਦੇ ਭੈਣ ਭਰਾਵਾਂ ਨੇ ਪਾਇਆ ਚਾਚਿਆਂ ਨੇ ਵੀ ਇਹਨਾਂ ਦੇ ਨੇ ਸਾਰਿਆਂ ਨੇ ਹੁਣ ਕੀ ਮੰਗ ਕਰਦੇ ਹੁਣ ਇਹ ਵੀ ਇਹਨੂੰ ਏਜੰਟ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਤੁਹਾਡੇ ਬੱਚੇ ਵਾਪਸ ਸਹੀ ਸਲਾਮਤ ਆ ਜਾਣ ਹਾਂਜੀ ਸਾਡੇ ਬੱਚਿਆਂ ਦਾ ਕੀ ਕਸੂਰ ਸੀ ਪੈਸੇ ਦੇ ਕੇ ਵੀ ਉਧਰ ਇੰਨੀ ਉਨੀ ਹਨਾ ਔਖਾ ਟਾਈਮ ਕੱਟਿਆ ਔਖਾ ਟਾਈਮ ਕੱਟਿਆ ਉਹਨਾਂ ਤਾਂ ਰੋਟੀਆਂ ਵੀ ਆਵਾਜ਼ਾਰ ਕਿਦਾਂ ਦੇ ਹਾਲਾਤ ਕੁੱਟ ਵੀ ਖਾਦੀ ਪੈਸੇ ਦੇ ਕੇ ਤਾਂ ਉਹ ਕੁੱਟ ਖਾਣ ਲਈ ਥੋੜਾ ਗਏ ਸੀ ਹਾਂਜੀ